ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਉਹ ਉਪਾਅ ਦੇਣ ਲੱਗਾ ਵਾਂ ਕਿ ਕੋਰਟ ਕੇਸ ਵਿੱਚ ਅਗਰ ਤੁਸੀਂ ਬੇਕਸੂਰੇ ਹੋ ਤੇ ਤੁਹਾਨੂੰ ਸਜ਼ਾ ਨਹੀਂ ਹੋ ਸਕਦੀ, ਫੌਰਨ ਤੁਹਾਡੀ ਜ਼ਮਾਨਤ ਹੋ ਜਾਏਗੀ। ਇਹਨਾਂ ਉਪਾਇਆਂ ਦੇ ਕਾਰਨ ਲੋਕਾਂ ਦੀਆਂ ਜ਼ਮਾਨਤਾਂ ਵੀ ਹੋ ਗਈਆਂ, ਤੁਹਾਡੇ ਵਿਗੜੇ ਹੋਏ ਕੰਮ ਬਣਨਗੇ। ਇਹ ਮੈਂ ਪਹਿਲੀ ਵਾਰੀ ਚੈਲੰਜ ਦੇ ਨਾਲ ਸੋਸ਼ਲ ਮੀਡੀਆ ਤੇ ਕਹਿ ਰਿਹਾ, ਕਿਉਂਕਿ ਅੱਜ YouTube ਤੇ ਦੇਖ ਲਓ, ਹਰ ਜਗ੍ਹਾ ਝੂਠ, ਫਰੇਬ ਔਰ ਬਕਵਾਸ ਭਰੀ ਪਈ ਹੈ। ਔਰ ਇੱਕ ਟਾਈਮ ਤੇ ਇੱਕ ਉਪਾਅ ਨਾਲ ਕੰਮ ਨਹੀਂ ਚੱਲਦਾ। ਤੁਸੀਂ ਜਦੋਂ ਵੀ ਮੇਰੇ ਉਪਾਅ ਦੇਖੋਗੇ, ਤੁਹਾਨੂੰ ਘੱਟ ਤੋਂ ਘੱਟ ਦੋ ਉਪਾਅ ਜ਼ਰੂਰ ਤੁਹਾਨੂੰ ਮੈਂ ਕਰਨ ਨੂੰ ਕਹਿਣਾ। ਔਰ ਜਿੰਨੇ ਜ਼ਿਆਦਾ ਉਪਾਅ 5, 10 ਕਰਦੇ ਹੋ, ਤੇ ਤੁਹਾਡਾ ਜਿਹੜਾ ਕੰਮ ਹੈਗਾ, ਉਹ ਰਾਮਬਾਣ ਦੀ ਤਰ੍ਹਾਂ ਕੰਮ ਪੂਰਾ ਹੁੰਦਾ ਹੈ। ਸਾਧ ਸੰਗਤ ਜੀ, ਸਾਰੀ ਦੁਨੀਆ ਜਾਣਦੀ ਹੈ ਕਿ ਇੱਕ ਵੱਡਾ ਰੁੱਖ ਡਿੱਗਾ ਸੀ, ਧਰਤੀ ਹਿੱਲ ਗਈ ਸੀ ਤੇ ਬਹੁਤ ਸਾਰਾ ਕਤਲੇਆਮ ਹੋਇਆ ਸੀ। ਇਹਨੂੰ ਕੋਈ ਭੁੱਲ ਨਹੀਂ ਸਕਦਾ। ਮੇਰੀ ਮੁਰਾਦ ਹੈਗੀ ਆ 1984 ਦੇ ਵਿੱਚ, ਜੋ ਨਵੰਬਰ ਦੇ ਵਿੱਚ ਪੂਰੀ ਦੇਸ਼ ਵਿੱਚ ਹੋਇਆ ਸੀ, ਖਾਸ ਕਰ ਯੂਪੀ, ਦਿੱਲੀ ਔਰ ਲਾਗੇ ਛਾਗੇ ਦੇ ਜਿਹੜੇ ਰਾਜੇ, ਇੱਥੇ ਜ਼ਿਆਦਾਤਰ ਇੱਥੇ ਘਮਾਸਾਨ ਕਤਲੇਆਮ ਹੋਇਆ ਸੀ। ਤੇ ਦੂਰਦਰਸ਼ਨ ਤੇ ਕਹਿੰਦਾ ਸੀ, ਬੜਾ ਰੁੱਖ ਗਿਰਦਾ ਆ ਤੇ ਧਰਤੀ ਹਿਲਦੀ ਆ। ਉਦੋਂ ਧਰਤੀ ਹਿੱਲੀ ਸੀ ਔਰ 2014 ਤੋਂ ਬਾਅਦ ਅੱਜ ਉਹਨਾਂ ਕੋਲ ਧਰਤੀ ਨਹੀਂ ਹੈਗੀ। ਅੱਜ ਕਿੱਥੇ ਪੈਰ ਰੱਖਣ ਕੋਈ ਪਤਾ ਨਹੀਂ। ਜਿੱਥੇ ਜਾਂਦੀ ਹੈ, ਜਨਤਾ ਉਹਨੂੰ ਭਜਾ ਦਿੰਦੀ ਹੈ। ਔਰ ਇਹੀ ਕਾਂਗਰਸ ਆਈ ਵਾਲੇ ਲੋਕ ਹੈਗੇ ਆ, ਅਗਰ ਚਾਹੇ ਕਿਸੇ ਨੂੰ ਵੀ ਮਿਲਣ ਜਾਂਦੇ, ਇਹਨਾਂ ਦੇ ਅਗਰ ਚਪੜਾਸੀ ਨੂੰ ਵੀ ਮਿਲਣ ਜਾਂਦੇ ਸੀ ਨਾ, ਤੇ ਕਹਿੰਦੇ ਕਿਰਪਾਨ ਬਾਹਰ ਉਤਾਰ ਕੇ ਆਓ। ਔਰ ਦੂਜੇ ਪਾਸੇ ਜਿਹੜੇ ਮੋਦੀ ਜੀ ਆ, ਦੇਖਿਆ ਨਾ ਪਿੱਛੇ ਜਿਹੇ ਅਕਾਲ ਤਖਤ ਦੇ ਜਥੇਦਾਰ ਤੇ ਬਾਕੀ ਜਿਹੜੇ ਵੱਡੇ ਵੱਡੇ ਜਥੇਦਾਰ ਹੈਗੇ ਸਾਡੇ, ਉਹ ਮੋਦੀ ਸਾਹਿਬ ਨਾਲ ਹੱਥ ਨਾਲ ਹੱਥ ਫੜ ਕੇ ਘੁੰਮਦੇ ਪਏ ਆ, ਹੱਥ 'ਚ ਕਿਰਪਾਨਾਂ ਫੜੀਆਂ ਹੋਈਆਂ। ਕਿੰਨੀ ਵੱਡੀ ਗੱਲ ਹੈਗੀ। ਇਹਨਾਂ ਨੇ ਅੱਜ ਤੱਕ ਸਿੱਖਾਂ ਨੂੰ ਦਬਾਇਆ ਹੀ ਗਿਆ, ਚਾਹੇ 84 ਆਏ, ਚਾਹੇ 1955 ਹੋਏ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਸੀ, ਜਿਨ੍ਹਾਂ ਨੇ ਸਿੱਖਾਂ ਨਾਲ ਜ਼ਿਆਦਤੀ ਕੀਤੀ ਹੈ, ਉਹਨਾਂ ਨੂੰ ਫਲ ਜ਼ਰੂਰ ਮਿਲਦਾ ਹੈ, ਚਾਹੇ 40 ਸਾਲ ਬਾਅਦ ਮਿਲੇ, ਮਿਲਦਾ ਜ਼ਰੂਰ ਹੈ। ਇਸ ਪੂਰੀ ਦੁਨੀਆ ਦੀ ਜਿਹੜੀ ਭੀੜ ਹੈਗੀ ਹੈ, ਇਸ ਭੀੜ ਦੇ ਵਿੱਚ ਤੁਸੀਂ ਪਹਿਚਾਨ ਨਹੀਂ ਸਕਦੇ ਕਿ ਤੁਹਾਡਾ ਅਸਲੀ ਦੋਸਤ ਕੌਣ ਆ ਤੇ ਤੁਹਾਡਾ ਅਸਲੀ ਦੁਸ਼ਮਣ ਕੌਣ ਆ। ਇਹ ਕਹਿ ਸਕਦੇ ਹੋ ਕਿ ਸਾਰੀ ਭੇਡਾਂ ਇੱਕੋ ਜਿਹੀਆਂ ਹੈਗੀਆਂ।
ਕੌਣ ਬੰਦਾ ਤੁਹਾਡੇ ਤੇ ਕੀ ਕਰ ਦੇਵੇ, ਇਹ ਕੋਈ ਨਹੀਂ ਕਹਿ ਸਕਦਾ। ਕਲਯੁਗ ਦਾ ਟਾਈਮ ਹੈ ਨਾ। ਆਹ ਇੱਕ ਮੈਂ ਚਾਰਟ ਦੇ ਰਿਹਾ ਵਾਂ, ਮੈਂ ਤੁਹਾਨੂੰ ਇੱਕ ਨੰਬਰਾਂ ਦਾ ਚਾਰਟ ਦੇ ਰਿਹਾ। ਇਹਦੇ ਵਿੱਚ ਤੁਹਾਡੇ ਜਿਹੜੇ ਨਾਮ ਹੈਗਾ ਨਾ, ਉਹਦੇ ਅਕਸ਼ਰ ਬਣਾ ਕੇ ਫਿਰ ਉਹਦਾ ਟੋਟਲ ਕੀਤਾ ਜਾਂਦਾ ਹੈ। ਅਗਰ ਪਹਿਲਾ ਨਾਮ ਜਾਂ ਪੂਰੇ ਨਾਮ ਦਾ ਟੋਟਲ 4 ਨੰਬਰ ਤੇ ਆਉਂਦਾ ਆ, ਤੇ ਜੇਲ੍ਹ ਜਾਣਾ, ਮੁਕੱਦਮੇ ਹੋਣਾ, ਇਹ ਤਕਰੀਬਨ ਤਕਰੀਬਨ ਪੱਕਾ ਹੀ ਹੁੰਦਾ ਹੈ। ਇਸ ਲਈ ਤੁਸੀਂ ਆਪ ਦੇਖੋ, ਤੁਹਾਡੇ ਨਾਮ ਦਾ ਜਿਹੜਾ ਟੋਟਲ ਹੈਗਾ 4 ਨੰਬਰ ਤੇ ਤਾਂ ਨਹੀਂ ਆ ਰਿਹਾ। ਅਗਰ ਆ ਰਿਹਾ ਤੇ ਸਾਵਧਾਨ ਹੋ ਜਾਓ, ਜਾਂ ਮੈਨੂੰ ਕੰਟੈਕਟ ਕਰੋ ਜਾਂ ਕਿਸੇ ਚੰਗੇ ਬੰਦੇ ਨੂੰ ਕਰੋ। ਵੈਸੇ ਅੱਜ ਜਿਹੜੇ ਨਾਮ ਬਦਲਣ ਵਾਲੇ ਬੈਠੇ ਆ ਨਾ, ਉਹ ਲੋਕਾਂ ਨੂੰ ਮੌਤ ਵੰਡਦੇ ਪਏ ਆ। ਇਹ ਮੈਂ ਸੋਸ਼ਲ ਮੀਡੀਆ ਤੇ ਦਾਅਵੇ ਨਾਲ ਕਹਿ ਰਿਹਾ। ਜਿੱਦਾਂ ਹਰਗੁਣ, HARGUN Singh, Hargun ਦੇ ਸਪੈਲਿੰਗ ਤੁਹਾਡੇ ਬਣਦੇ 22 ਨੰਬਰ ਤੇ। 22 ਦਾ ਮਤਲਬ 2 ਜਮ੍ਹਾਂ 2 4। ਕੋਈ ਕੰਮ ਨਹੀਂ ਚੱਲੇਗਾ, ਮਸ਼ੀਨਾਂ ਖਰਾਬ ਹੋਣਗੀਆਂ, ਕਾਰਾਂ ਖਰਾਬ ਹੋ ਜਾਣਗੀਆਂ, ਬਣਦੇ ਹੋਏ ਕੰਮ ਖਰਾਬ ਹੋ ਜਾਣਗੇ, ਵਿਆਹ ਸ਼ਾਦੀ ਦੇ ਵਿੱਚ ਪਰੇਸ਼ਾਨੀ ਆਏਗੀ। ਇਹ ਤਕਰੀਬਨ ਇਹਦੇ ਨਾਲ ਹੋ ਜਾਂਦਾ ਹੈ, ਕਿਉਂ ਰਾਹੂ ਹੈ ਨਾ, ਕਨਫਿਊਜ਼ਨ ਪੈਦਾ ਕਰਦਾ ਹੈ। ਅਗਰ ਰਿਸ਼ਤਾ ਹੋ ਵੀ ਜਾਏਗਾ, ਉਹ ਵੀ ਥੋੜ੍ਹੇ ਦਿਨ ਬਾਅਦ ਟੁੱਟਣ ਦੇ ਚਾਂਸਸ ਵੱਧ ਜਾਂਦੇ ਆ। ਇਹ ਮੇਰਾ ਆਪਣਾ ਐਕਸਪੀਰੀਅੰਸ ਹੈਗਾ, ਕਿਉਂਕਿ ਮੈਂ 2003 ਤੋਂ ਨਿਊਮਰੋਲੋਜੀ ਦੇ ਵਿੱਚ ਪਬਲਿਕ ਦੀ ਸੇਵਾ ਕਰਦਾ ਆ ਰਿਹਾ। ਇਸ ਤਰ੍ਹਾਂ ਹੀ ਤੁਹਾਡਾ ਕੋਈ ਨਾਮ ਹੈਗਾ, ਉਹਦੇ ਵਿੱਚ ਉਹਦੇ ਅਕਸ਼ਰਾਂ ਦਾ ਟੋਟਲ ਜਿਸ ਤਰ੍ਹਾਂ ਕਿ 40 ਤੇ ਆ ਗਿਆ 4, 58 ਤੇ ਆ ਗਿਆ 13, 1 ਜਮ੍ਹਾਂ 3 4। ਇਸ ਤਰ੍ਹਾਂ ਕੋਈ ਵੀ ਨੰਬਰ ਹੋ ਸਕਦਾ ਹੈ। ਇਸ ਕਰਕੇ ਅਗਰ ਇਸ ਤਰ੍ਹਾਂ 4 ਨੰਬਰ ਆਉਂਦਾ ਤੇ ਸਾਵਧਾਨ ਹੋ ਜਾਓ। ਇਹ ਜਿਹੜੀ ਪ੍ਰੋਬਲਮਸ ਹੁਣ 41 ਵਾਲੀ, 14 ਵਾਲੀ ਜਾਂ 44 ਆ ਜਾਏ, ਇਹ ਤੁਹਾਨੂੰ ਮੁਕੱਦਮੇ, ਜੇਲ੍ਹ ਔਰ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਖੜ੍ਹੀ ਹੋ ਸਕਦੀ ਹੈ। ਮਗਰ ਉਸ ਟਾਈਮ ਜਦੋਂ ਤੁਹਾਡੀ ਅੰਤਰਦਸ਼ਾ, ਪ੍ਰਤੰਤਰ ਦਸ਼ਾ ਔਰ ਮਹਾਦਸ਼ਾ ਆਏਗੀ, ਉਸ ਟਾਈਮ ਇਹ ਸਭ ਐਕਟੀਵੇਟ ਹੋ ਜਾਣਗੇ। ਇਹ ਵੀ ਤੁਸੀਂ ਧਿਆਨ ਰੱਖੋ ਕਿ ਤੁਹਾਡੇ ਮੋਬਾਈਲ ਦੇ ਵਿੱਚ 41 ਜਾਂ 14 ਨੰਬਰ ਨਾ ਹੋਵੇ। ਅਗਰ ਹੈ ਵੀ ਤੇ ਅਲੱਗ-ਅਲੱਗ ਹੋਵੇ, ਇਕੱਠਾ ਆ ਗਿਆ ਤੇ ਇਹਨੇ ਮੁਸੀਬਤ ਖੜ੍ਹੀ ਕਰ ਦੇਣੀ ਆ। 4 ਦੇ ਨਾਲ 8 ਆ ਗਿਆ ਤੇ ਕਰੋਨਿਕ ਡਿਜ਼ੀਜ਼ ਦੇ ਦਿੰਦਾ ਹੈ। ਇਹੋ ਜਿਹੀ ਬਿਮਾਰੀਆਂ ਕਿ ਪਤਾ ਹੀ ਨਹੀਂ ਲੱਗਦਾ ਔਰ ਹਮੇਸ਼ਾ ਜ਼ਿੰਦਗੀ ਭਰ ਚੱਲਦੀਆਂ। ਫਿਰ ਅਗਰ ਤੁਹਾਡੇ ਡੇਟ ਆਫ ਬਰਥ ਵਿੱਚ 3 ਔਰ 4 ਆ ਗਿਆ, ਚਾਹੇ ਅੱਗੇ ਪਿੱਛੇ ਵੀ ਆ ਜਾਏ, ਸਮਝ ਲਓ ਤੁਹਾਡੇ ਤੇ ਜਿਹੜਾ ਕਰਜ਼ਾ ਹੈਗਾ ਕਦੀ ਜ਼ਿੰਦਗੀ 'ਚ ਨਹੀਂ ਉਤਰੇਗਾ।
ਔਰ ਜਦੋਂ ਵੀ ਤੁਸੀਂ ਕਰਜ਼ਾ ਲਓਗੇ ਤਾਂ ਮੰਗਲਵਾਰ ਨੂੰ ਲਓਗੇ ਜਾਂ ਸ਼ਨੀਚਰਵਾਰ ਨੂੰ ਲਓਗੇ। ਜ਼ਿੰਦਗੀ ਭਰ ਇੱਕ ਕਰਜ਼ਾ ਉਤਾਰਨ ਵਾਸਤੇ ਦੂਜਾ, ਦੂਜਾ ਉਤਾਰਨ ਵਾਸਤੇ ਤੀਜਾ, ਫਿਰ ਚੌਥਾ, ਇਸ ਤਰ੍ਹਾਂ ਸਾਰੀ ਜ਼ਿੰਦਗੀ ਪਹੀਆ ਘੁੰਮਦਾ ਰਹਿੰਦਾ ਹੈ। ਕਿਉਂਕਿ 4 ਨੰਬਰ ਇੰਨਾ ਖਤਰਨਾਕ, ਕਿਉਂ ਰਾਹੂ ਆ, ਇਹਦੇ ਕੋਲ ਜਿਸਮ ਨਹੀਂ, ਦਿਮਾਗ ਹੀ ਦਿਮਾਗ ਹੈ। ਦਿਮਾਗ ਇੰਨਾ ਚਲਾਉਂਦਾ ਆ ਕਿ ਚੰਗੇ ਚੰਗੇ ਬੰਦਿਆਂ ਦਾ ਵੀ ਸਰਵਨਾਸ਼ ਕਰ ਦਿੰਦਾ ਹੈ, ਆਪਣੇ ਆਪ ਹੀ ਬੁਰਾ ਕਰ ਲੈਂਦਾ ਬੰਦਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਦੇਖੋਗੇ ਕਿ ਤੁਸੀਂ ਇਹ ਜਿੰਨੇ ਵੀ YouTube 'ਤੇ ਨਿਊਮਰੋਲੋਜਿਸਟ ਬੈਠੇ ਹੋਏ ਆ ਜਾਂ ਜੋਤਸ਼ੀ ਬੈਠੇ, ਤੁਸੀਂ ਸਭ ਨੂੰ ਟੱਕਰ ਦੇ ਸਕੋਗੇ। ਹੁਣ ਕੋਰਟ ਕੇਸ ਚੱਲ ਰਿਹਾ, ਹੁਣ ਕੋਰਟ ਕੇਸ ਤੁਹਾਡੇ ਹੱਕ ਵਿੱਚ ਹੋਵੇ, ਅਗਰ ਤੁਸੀਂ ਬੇਕਸੂਰ ਹੈਗੇ ਤਾਂ ਮੈਂ ਗਰੰਟੀ ਨਾਲ ਕਹਿਣਾ ਕਿ ਇਹ ਜਿਹੜੇ ਤੁਸੀਂ ਉਪਾਅ ਕਰੋਗੇ, ਤੁਸੀਂ ਬਾਇੱਜ਼ਤ ਬਰੀ ਹੋ ਜਾਓਗੇ, ਕੇਸ ਵੀ ਖਾਰਜ ਹੋ ਜਾਣਗੇ। ਔਰ ਇਹ ਬਹੁਤ ਸਾਰਿਆਂ ਉੱਤੇ ਅਜਮਾ ਕੇ ਅੱਜ ਮੈਂ ਤੁਹਾਨੂੰ ਉਹ ਚੀਜ਼ ਦੇ ਰਿਹਾ ਵਾਂ ਕਿ ਜੋ ਤੁਹਾਨੂੰ ਨਾ ਤੇ ਕਿਸੇ YouTube ਨਾ ਔਰ ਨਾ ਹੀ ਕੋਈ ਜਿਹੜੇ ਕੋਰਸ ਕਰ ਰਹੇ ਆ ਉਹਨਾਂ ਨੂੰ ਵੀ ਨਹੀਂ ਦੱਸਦੇ। ਮੇਰੀ ਆਪਣੀ ਜ਼ਿੰਦਗੀ ਦਾ ਤਜਰਬਾ ਦੇਣ ਲੱਗਾ ਤੁਹਾਨੂੰ ਮੈਂ। ਜਿਸ ਦਿਨ ਤੁਹਾਡੇ ਕੋਰਟ ਕੇਸ 'ਤੇ ਤੁਸੀਂ ਜਾਣਾ ਹੈ, ਪਹਿਲੀ ਪੇਸ਼ੀ ਆ, ਅਗਰ ਤੁਹਾਡੀ ਕੇਸ ਚੱਲ ਚੁੱਕਾ ਹੈ ਤੇ ਜਿੱਦਣ ਵੀ ਤੁਸੀਂ ਜਾਣਾ ਉਦਣ ਕਰਨਾ ਹੈ, ਸਵੇਰੇ 3 ਵਜੇ ਉੱਠਣਾ ਹੈ, ਹੱਥ ਮੂੰਹ ਚੰਗੀ ਤਰ੍ਹਾਂ ਧੋ ਲੈਣਾ ਹੈ, ਸਾਬਣ ਨਾਲ ਧੋ ਲਓ। 3:11 ਤੇ ਤੁਸੀਂ ਅਰਦਾਸ ਕਰਨੀ ਹੈ ਵਾਹਿਗੁਰੂ ਦੇ ਅੱਗੇ। ਇਹ ਉਹ ਟਾਈਮ ਹੈਗਾ ਜਿਹਦੇ ਵਿੱਚ ਕਿ ਅਰਦਾਸ ਮਨਜ਼ੂਰ ਹੁੰਦੀ ਹੁੰਦੀ ਆ, ਪਰ ਸ਼ਰਤ ਇੱਕ ਹੈ, ਤੁਹਾਡਾ ਇੱਕ ਮਨ ਇੱਕ ਚਿੱਤ ਹੋਵੇ, ਦੂਜਾ ਸਹੀ ਅਰਦਾਸ ਹੋਵੇ। ਭਗਵਤੀ ਵਾਲੀ ਅਰਦਾਸ ਨਾ ਕਰਿਓ, ਕਿਉਂਕਿ ਤੁਸੀਂ ਗੋਦਾਵਰੀ ਗੋਦਾਵਰੀ ਹੋ ਜਾਓਗੇ। ਤੁਸੀਂ ਅਰਦਾਸ ਉਹ ਕਰਨੀ ਜੋ ਗੁਰੂ ਗ੍ਰੰਥ ਸਾਹਿਬ ਜੀ ਤੁਹਾਨੂੰ ਹੁਕਮ ਕਹਿੰਦੇ ਆ। ਗੁਰੂ ਸਾਹਿਬ ਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਕਿ ਸਭ ਤੋਂ ਉਹੀ ਹੈ ਨਾ, ਉਹਨੂੰ ਅਰਦਾਸ ਕਰੋ, ਭਗਵਤੀ ਨੂੰ ਕਿਉਂ ਕਰਦੇ ਹੋ? ਇਹ ਜਿਹੜੀ ਭਗਵਤੀ ਵਾਲੀ ਅਰਦਾਸ ਹੈ, ਇਹ ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੇ ਝੋਲੀ 'ਚ ਪਾਤੀ ਗਈ ਹੈ। ਔਰ ਅੱਜ ਹਰ ਗੁਰਦੁਆਰੇ 'ਚ ਹਰ ਜਗ੍ਹਾ ਇਹੀ ਕਰਦੇ ਆ। ਔਰ ਦੇਖ ਲਓ ਕਿੰਨਿਆਂ ਦਾ ਕੰਮ ਹੁੰਦਾ, ਕਿੰਨਿਆਂ ਦਾ ਨਹੀਂ ਹੁੰਦਾ। ਤੁਸੀਂ ਇਹ ਅਰਦਾਸ ਕਰਕੇ ਦੇਖੋ, ਕੰਮ ਹੋਏਗਾ ਕਿ ਨਹੀਂ ਹੋਏਗਾ। ਜਦ ਏਕ ਪਿਤਾ ਏਕਸ ਕੇ ਹਮ ਬਾਰਕ, ਅਸੀਂ ਆਪਣੇ ਪਿਓ ਕੋਲੋਂ ਮੰਗਾਂਗੇ। ਹੁਣ ਤੁਸੀਂ ਪਿਓ ਕੋਲੋਂ ਕੋਈ ਟੌਫੀ ਲੈਣੀ ਹੈ ਜਾਂ 10 ਰੁਪਏ ਲੈਣੇ ਆ, 100 ਰੁਪਏ ਲੈਣਾ, 500 ਰੁਪਏ, ਕੀ ਕਹੋਗੇ? ਪੈਸੇ ਦੇ ਦਿਓ, 500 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 ਦੇ ਦਿਓ, ਨਹੀਂ ਆਏਗਾ। ਤੁਸੀਂ ਕਹੋਗੇ ਤੁਸੀਂ ਕਹੋਗੇ, "ਡੈਡੀ, 500 ਰੁਪਏ ਦੇਣਾ," ਕਹੇਗਾ, "ਆ ਲੈ, ਆ ਲੈ।" ਅਗਰ ਤੁਸੀਂ ਕਹੋ ਜੇ ਆਪਣੀ ਮਾਂ ਦਾ ਧਿਆਨ ਰੱਖ ਲਈਂ, ਉਹ ਫਲਾਣੇ ਦਾ ਧਿਆਨ ਰੱਖ ਕੇ, ਉਹਦਾ ਧਿਆਨ ਧਰ ਕੇ, ਉਹਦਾ ਧਿਆਨ ਧਰ ਕੇ, ਆ ਭੱਜ ਤਾਂ ਉਹੀ ਹਾਲ ਤੁਹਾਡੇ ਨਾਲ ਹੁੰਦਾ ਪਿਆ। ਹੁਣ ਗੁਰਦੁਆਰੇ ਜਾਂਦੇ ਹੋ, ਇੱਕ ਪਾਸੇ ਤਾਂ ਹਮੇਸ਼ਾ ਕਹਿੰਦੇ ਔਰ ਸੁਣਦੇ ਹੋ, "जो दिखता है वही बिकता है", ਔਰ ਜਾ ਕੇ ਗੋਲਕ ਨੂੰ ਮੱਥਾ ਟੇਕਦੇ ਹੋ। ਇਹ ਵੀ ਸਾਜ਼ਿਸ਼ ਦੇ ਤਹਿਤ ਗੋਲਕ ਸਭ ਤੋਂ ਪਹਿਲਾਂ ਅੱਗੇ ਰੱਖੀ ਗਈ ਆ, ਫਿਰ ਗੁਲਦਸਤੇ, ਫਿਰ ਸ਼ਸਤਰ। ਇਹ ਮੇਰਾ ਵਿਸ਼ਾ ਨਹੀਂ। ਮੇਰਾ ਵਿਸ਼ਾ ਹੈਗਾ ਕਿ ਤੁਹਾਨੂੰ ਜ਼ਿੰਦਗੀ ਦੇ ਹਰ ਪਰੇਸ਼ਾਨੀ ਔਰ ਬੁਰਾਈ ਤੋਂ ਕੱਢਿਆ ਜਾਏ। ਸਵੇਰੇ ਉੱਠ ਕੇ ਅਰਦਾਸ ਕਰਨੀ ਹੈ, ਝੋਲੀ ਫੈਲਾ ਲਓ, ਅੱਖਾਂ ਬੰਦ ਕਰਕੇ ਹੱਥ ਜੋੜ ਲਓ, ਨਹੀਂ ਤੇ ਕਿ ਮੇਰੇ ਪਰਮ ਪਿਤਾ ਪਰਮਾਤਮਾ ਵਾਹਿਗੁਰੂ, ਮੈਂ ਤੇਰਾ ਪੁੱਤਰ ਹੈਗਾ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ, ਮੇਰੇ ਤੇ ਆ ਝੂਠਾ ਮੁਕੱਦਮਾ ਚੱਲ ਰਿਹਾ, ਇਹਨੂੰ ਅੱਜ ਖਾਰਿਜ ਕਰ ਦਿਓ, ਅੱਜ ਇਹਨੂੰ ਖਾਰਿਜ ਕਰ ਦਿਓ, ਨਹੀਂ ਤੇ ਜੋ ਤੂੰ ਕਹੇਂਗਾ ਮੈਂ ਉਹੀ ਭਾਣਾ ਮੰਨਾਂਗਾ। ਸੱਚੇ ਪਾਤਸ਼ਾਹ, ਜਿੰਨਾ ਅੰਦਰੋਂ ਪਿਆਰ ਨਾਲ ਇਦਾਂ ਦੀ ਕੋਈ ਤੂੰ ਵੀ ਅਰਦਾਸ ਕਰਨੀ ਤੇ ਕਰੋ। ਅਰਦਾਸ ਕਰਕੇ 5 ਮਿੰਟ ਬੈਠ ਜਾਓ, ਧਿਆਨ ਚ ਵਾਹਿਗੁਰੂ ਦਾ ਨਾਮ ਜਪ ਲਓ ਜਾਂ ਮੂਲ ਮੰਤਰ ਜਪ ਲਓ, ਗਾਇਤਰੀ ਮੰਤਰ ਜਪ ਲਓ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅਨ ਕਰੀਅਨ ਨਿਨਾਮੇ ਅਕਾਮੇ, ਇਹ ਕਰ ਲਓ। ਉਸ ਤੋਂ ਬਾਅਦ ਨਹਾ ਧੋ ਲਓ। ਨਹਾ ਧੋ ਕੇ ਫਿਰ ਬੈਠ ਜਾਓ, ਆਸਨ ਵਿਛਾ ਕੇ, ਥੱਲੇ ਪਹਿਲਾਂ ਮੋਮ ਜਾਮਾ, ਉੱਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾ, ਤੇ ਉੱਤੇ ਕੰਬਲ ਵਿਛਾ ਲਓ, ਉੱਤੇ ਚੱਦਰ ਵਿਛਾ ਲਓ ਔਰ ਬੈਠ ਜਾਓ। ਪੂਰਬ ਵੱਲ ਨੂੰ ਮੂੰਹ ਕਰ ਲਓ ਔਰ ਇੱਕ ਮਨ ਇੱਕ ਚਿੱਤ ਹੋ ਕੇ ਪੰਜ ਵਾਰੀ ਜਪਜੀ ਸਾਹਿਬ ਦਾ ਪਾਠ ਕਰ ਲਓ। ਔਰ ਉਸ ਤੋਂ ਬਾਅਦ ਬਿਲਾਵਲ ਮਹੱਲਾ ਪੰਜਵਾਂ, ਤਾਤੀ ਵਾਉ ਨਾ ਲੱਗੀ, ਪਾਰਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਪਾਈ, ਇਹ ਸ਼ਬਦ। ਉਸ ਤੋਂ ਬਾਅਦ ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਇਹ ਦੋ ਸ਼ਬਦ ਮਿਸਾਈਲਾਂ ਤੋਂ ਵੀ ਤੇਜ਼ ਕੰਮ ਕਰਦੇ ਆ। ਬਸ ਇੱਕ ਮਨ ਇੱਕ ਚਿੱਤ ਹੋਣਾ ਚਾਹੀਏ, ਦੁਨੀਆ ਦੀ ਹਰ ਚੀਜ਼ ਤੁਹਾਨੂੰ ਮਿਲੇਗੀ। ਉਸ ਤੋਂ ਬਾਅਦ ਆਪਣਾ ਤਿਆਰ ਬਰ ਤਿਆਰ ਹੋ ਕੇ ਕੋਰਟ ਜਾਣਾ ਹੈਗਾ, ਆਪਣੇ ਰੱਬ ਤੇ ਭਰੋਸਾ ਕਰਕੇ ਜਾਣਾ ਹੈਗਾ। ਘਰੋਂ ਚੱਲਣ ਤੋਂ ਪਹਿਲਾਂ ਥੋੜ੍ਹਾ ਇੰਤਜ਼ਾਮ ਕਰਨਾ, ਉਹ ਵੀ ਤੁਹਾਨੂੰ ਦੱਸ ਦਿੰਦਾ। ਪੰਜ ਗੋਮਤੀ ਚੱਕਰ ਲੈਣੇ ਆ, ਇੱਕ ਦਿਨ ਪਹਿਲਾਂ ਲੈ ਆਇਓ, ਉਹਨਾਂ ਨੂੰ ਗੰਗਾ ਜਲ 'ਚ ਧੋ ਲਿਓ, ਫਿਰ ਗਾਂ ਦੇ ਦੁੱਧ 'ਚ ਪਾ ਕੇ ਉਹਨੂੰ ਹਲਕਾ ਜਿਹਾ ਧੋ ਲਓ। ਧੋ ਕੇ ਕਿਸੇ ਕੱਪੜੇ 'ਚ ਬੰਨ੍ਹ ਲਓ, ਕਿਸੇ ਰੰਗ ਦਾ ਹੋਵੇ, ਚਿੱਟਾ ਹੋ ਜਾ ਚੰਗਾ, ਜਾਂ ਫਿਰ ਟਿਸ਼ੂ ਪੇਪਰ ਰੱਖ ਕੇ ਉਹਦੇ ਵਿੱਚ ਵੀ ਆਰਾਮ ਨਾਲ ਬੰਨ੍ਹ ਕੇ ਆਪਣੀ ਉੱਪਰਲੀ ਜੇਬ 'ਚ ਪਾ ਸਕਦੇ ਹੋ।
ਨੰਬਰ 2, ਲਾਲ ਰੰਗ ਦਾ ਰੁਮਾਲ ਲੈ ਲਓ ਜਾਂ ਓਨਾ ਹੀ ਕੱਪੜਾ ਲੈ ਲਓ, ਚਾਰੋਂ ਪਾਸੇ ਮਸ਼ੀਨ ਦਾ ਰੜਵਾ ਦਿਓ, ਰੁਮਾਲ ਬਣਾ ਲਓ। ਉਹਦੇ 'ਚ 10 ਛੁਹਾਰੇ ਬਿਲਕੁਲ ਨਵੇਂ ਤਾਜ਼ੇ ਬਾਜ਼ਾਰ 'ਚੋਂ ਲਿਆ ਕੇ ਰੱਖ ਕੇ ਇੱਕ ਪੋਟਲੀ ਬਣਾ ਲਓ। ਉਹ ਆਪਣੀ ਪੋਟਲੀ ਬੈਗ 'ਚ ਰੱਖ ਲਓ, ਚਾਹੇ ਜੇਬ 'ਚ ਰੱਖ ਲਓ, ਕੋਰਟ ਜਾਣਾ ਤੇ ਲੈ ਕੇ ਜਾਣਾ ਹੈ। ਨੰਬਰ 3, ਅਗਰ ਸਾਧ ਸੰਗਤ ਜੀ ਚਾਹੁੰਦੇ ਹੋ ਤੁਹਾਡੇ ਘਰੋਂ ਕਦੀ ਬਰਕਤ ਨਾ ਜਾਵੇ, ਤੇ ਚੌਲ, ਆਟਾ ਤੇ ਲੂਣ ਇਹ ਕਦੀ ਖਤਮ ਨਹੀਂ ਹੁੰਦੇ ਨੇ। ਔਰ ਇਹ ਚੌਲ ਲੈਣੇ ਆ ਤੁਸੀਂ ਇੰਨੇ ਕੁ, ਮਤਲਬ ਇੱਕ ਚੁਟਕੀ ਤੋਂ ਜ਼ਿਆਦਾ ਨਹੀਂ, ਚੁਟਕੀ ਕੁ ਆ ਜਾ, ਦੋ ਚੁਟਕੀ ਲੈ ਲੈਣੇ ਆ। ਇਹ ਚੌਲ ਉਹ ਲੈਣੇ ਜਿਹੜੇ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਹ ਜਿਹੜੇ ਚੌਲ ਹੈਗੇ ਸਾਬਤ ਹੋਣੇ ਚਾਹੀਦੇ ਆ। ਚੁਟਕੀ ਭਾਈ, ਦੋ ਚੁਟਕੀ ਲੈ ਲਓ ਔਰ ਆਪਣੇ ਕੋਰਟ ਵੱਲ ਨੂੰ ਨਿਕਲ ਜਾਓ। ਚੌਥਾ, ਚਾਂਦੀ ਦਾ ਬੁਰਾਦਾ ਪਾਊਡਰ ਚੁਟਕੀ ਦੇ ਕਰੀਬ ਹੋਣਾ ਚਾਹੀਦਾ, ਜ਼ਿਆਦਾ ਨਹੀਂ। ਕੋਰਟ ਪਹੁੰਚ ਕੇ ਕੰਟੀਨ ਤੋਂ ਇੱਕ ਪੈਪਸੀ ਦੀ ਜਾਂ ਕੋਕ ਦੀ ਕਾਲੇ ਵਾਲੀ ਬੋਤਲ ਲੈ ਲਓ, ਛੋਟੀ ਲੈ ਲਓ, ਚਾਹੇ ਲੋਕਲ ਵੀ ਹੋਵੇ ਲੈ ਲਓ, ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ। ਉਹ ਤੁਸੀਂ ਲੈ ਕੇ ਟੋਇਲਟ 'ਤੇ ਚਲੇ ਜਾਓ, ਸੱਜੇ ਹੱਥ 'ਚ ਬੋਤਲ ਫੜੋ, ਖੱਬੇ ਹੱਥ ਨਾਲ ਉਹਨੂੰ ਖੋਲ੍ਹ ਲਓ, ਢੱਕਣ ਸੁੱਟਣਾ ਨਹੀਂ, ਹੱਥ 'ਚ ਰੱਖਣਾ ਹੈ। ਔਰ ਉਸ ਤੋਂ ਬਾਅਦ ਉਹਨੂੰ ਆਪਣੇ ਸਿਰ ਤੋਂ ਚਾਰ ਵਾਰੀ ਵਾਰ ਕੇ ਟੋਇਲਟ ਦੇ ਵਿੱਚ ਪਾ ਦਿਓ। ਪਾ ਕੇ ਫਲੱਸ਼ ਕਰ ਦਿਓ, ਅਗਰ ਹੈ ਤਾਂ, ਕਿਉਂਕਿ ਉੱਥੇ ਘੱਟ ਹੀ ਹੁੰਦੀ ਆ। ਪਾ ਕੇ ਆਪਣਾ ਬਾਹਰ ਆ ਜਾਓ ਤੇ ਕੂੜੇਦਾਨ ਆ, ਐਦਾਂ ਕਰਕੇ ਪਾ ਦਿਓ, ਮਤਲਬ ਕ੍ਰਾਸ ਕਰਕੇ ਪਾ ਦਿਓ। ਢੱਕਣ ਵੀ ਸੁੱਟ ਦਿਓ, ਬੋਤਲ ਵੀ ਸੁੱਟ ਦਿਓ ਉਹਦੇ ਵਿੱਚ, ਤੁਹਾਡਾ ਕੰਮ ਪੂਰਾ ਹੋ ਗਿਆ। ਫਿਰ ਕੋਰਟ ਰੂਮ ਦੇ ਵਿੱਚ ਜਾ ਕੇ ਇੰਨਾ ਕੁ, ਜਦੋਂ ਜੱਜ ਸਾਹਿਬ ਆ ਜਾਣ ਤੇ ਚੁੱਪਚਾਪ ਪੁੜੀ ਚੋਂ ਇੱਕ ਚੁਟਕੀ ਇੰਨੀ ਕੁ, ਔਰ ਚੁੱਪਚਾਪ ਥੱਲੇ ਰੱਖ ਕੇ ਨਾ ਆਰਾਮ ਨਾਲ ਬਸ ਝਾੜ ਦੇਣੀ ਹੈ ਬਸ। ਬਾਕੀ ਇਹ ਪੁੜੀ ਦੇਖ ਲੈਣਾ ਕੋਈ ਹੈ ਤਾਂ ਨਹੀਂ, ਆ ਦਿਖਦਾ ਤਾਂ ਨਹੀਂ ਪਿਆ, ਬਸ ਫਿਰ ਉਹਨੂੰ ਪਾ ਕੇ ਦੂਜੀ ਪੁੜੀ ਕੱਢ ਲੈਣੀ, ਉਹਦੇ ਚੋਂ ਜੇਬ ਚੋਂ ਪਏ ਪਏ ਥੋੜ੍ਹੇ ਜਿਹੇ ਦੋ ਚਾਰ ਅਕਸ਼ਰ ਕੱਢ ਲੈਣੇ ਦਾਣੇ, ਥੋੜ੍ਹੇ ਜਿਹੇ ਦਾਣੇ ਚੁਟਕੀ, ਪਰ ਉਹ ਵੀ ਆ ਚੁੱਪ ਚਾਪ ਫਿਰ ਰੱਖ ਕੇ ਥੋੜ੍ਹਾ ਪਰੇ ਹੋ ਜਾਓ, ਉਸ ਤੋਂ ਬਾਅਦ ਐਂ ਸੁੱਟ ਦੇਣੀ, ਬਸ ਕੰਮ ਹੋ ਗਿਆ। ਇਸ ਤੋਂ ਬਾਅਦ ਹੌਲੀ ਹੌਲੀ ਅਗਰ ਵਿਗੜੇ ਤੋਂ ਵਿਗੜਾ ਮੁਕੱਦਮਾ ਵੀ ਹੈਗਾ, ਉਹ ਵੀ ਹੌਲੀ ਹੌਲੀ ਤੁਹਾਡੇ ਵੱਲ ਆ ਜਾਏਗਾ। ਬਸ ਸ਼ਰਤ ਇੱਕ ਮੈਂ ਪਿੱਛੇ ਫੇਰ ਕਹਿ ਦਾਂ ਕਿ ਸ਼ਰਤ ਇੱਕੋ ਹੀ ਹੈ ਕਿ ਤੁਸੀਂ ਬੇਕਸੂਰ ਹੋਣੇ ਚਾਹੀਦੇ ਆ, ਜਾਂ ਤੁਹਾਡਾ ਕਸੂਰ ਹੈ ਤਾਂ ਥੋੜ੍ਹਾ ਹੈ, ਨਿਆਂ ਮਿਲੇਗਾ। ਕੋਰਟ ਦੇ ਤੁਹਾਡੀ ਡੇਟ ਸੀਗੀ, ਡੇਟ ਲੱਗ ਗਈ, ਜੋ ਜੱਜ ਸਾਹਿਬ ਨੇ ਬੋਲਣਾ ਸੀ ਬੋਲ ਦਿੱਤਾ, ਕਰ ਦਿੱਤਾ। ਬਾਹਰ ਆਓ, ਸੱਜਾ ਪੈਰ ਬਾਹਰ ਕੱਢਦੇ ਸਾਰ ਹੀ ਇੱਕੋ ਗੱਲ ਬੋਲਣੀ, ਵਾਹਿਗੁਰੂ ਤੇਰਾ ਸ਼ੁਕਰ ਹੈ ਕਿ ਦੂਜਾ ਪੈਰ ਬਾਹਰ ਕੱਢ ਕੇ ਆਪਣੇ ਘਰ ਆ ਜਾਓ।
ਕਿਸ ਤਰ੍ਹਾਂ ਦਾ ਵੀ ਮੁਕੱਦਮਾ ਹੈ, ਕੋਈ ਜ਼ਮਾਨਤ ਨਹੀਂ ਹੋ ਰਹੀ ਜਾਂ ਕੋਈ ਪਰੇਸ਼ਾਨੀ ਹੈਗੀ ਹੈ, ਸਭ ਦੂਰ ਹੋ ਜਾਏਗੀ। ਹਮੇਸ਼ਾ ਇਹਦੇ ਨਾਲ ਮੈਂ ਇੱਕ ਨੁਸਖਾ ਦੱਸਦਾ ਹੁੰਨਾ ਵਾਂ ਜਾਂ ਉਪਾਅ ਦੱਸਦਾ ਹੁੰਨਾ ਵਾਂ ਕਿ ਜਿਹਦੇ ਨਾਲ ਕਿ ਤੁਹਾਡੇ ਘਰ 'ਚ ਬਰਕਤ ਵੀ ਆਉਂਦੀ ਹੈ ਤੇ ਹੋਰ ਵੀ ਬਹੁਤ ਕੁਛ ਹੁੰਦਾ ਹੈ, ਕਿ ਤੁਸੀਂ ਕੀੜੀਆਂ ਨੂੰ ਆਟਾ ਪਾਉਂਦੇ ਰਹੋ। ਆਪਣੇ ਘਰ 'ਚ ਖੁਸ਼ਹਾਲੀ ਚਾਹੁੰਦੇ ਹੋ, ਬਰਕਤ ਚਾਹੁੰਦੇ ਹੋ, ਹਰ ਪਾਸਿਓਂ ਤੁਹਾਨੂੰ ਖੁਸ਼ੀਆਂ ਮਿਲਣ, ਤੇ ਉਹਦਾ ਉਪਾਅ ਮੈਂ ਹਮੇਸ਼ਾ ਦੱਸਦਾ ਔਰ ਬਹੁਤ ਸਾਰੇ ਲੋਕਾਂ ਨੇ ਕੀਤਾ, ਬਹੁਤ ਫਰਕ ਪਿਆ। ਬੱਚੇ ਬਾਹਰ ਗੱਲ ਨਹੀਂ ਸੀ ਮੰਨਦੇ, ਉਹ ਵੀ ਮੰਨਣ ਲੱਗ ਪਏ, ਬਹੁਤ ਫਰਕ ਪਿਆ। ਔਰ ਬਹੁਤ ਸੀ ਜਗ੍ਹਾ ਨਹੀਂ ਵੀ ਪਿਆ, ਕਿਉਂਕਿ ਜਿਹਦੇ ਮਨ 'ਚ ਸ਼ੱਕ ਆ ਜਾਂਦਾ ਨਾ, ਫਿਰ ਉਹਦਾ ਕੰਮ ਨਹੀਂ ਹੁੰਦਾ। ਸ਼ੱਕ ਨਹੀਂ ਕਰਨਾ, ਵਾਹਿਗੁਰੂ ਤੇ ਭਰੋਸਾ ਕਰਨਾ ਹੈ। 1 ਕਿਲੋ ਆਟਾ, ਅੱਧਾ ਕਿਲੋ ਚੀਨੀ ਦਾ ਬੂਰਾ, 100 ਗ੍ਰਾਮ ਕਾਲੇ ਤਿਲ, 100 ਗ੍ਰਾਮ ਚਿੱਟੇ ਤਿਲ, 100 ਗ੍ਰਾਮ ਨਾਰੀਅਲ ਦਾ ਬੂਰਾ, ਬੁਰਾਦਾ, ਇਹਨੂੰ ਮਿਕਸ ਕਰਕੇ ਰੱਖ ਲਓ। ਇੱਕ ਮੁੱਠੀ ਰੋਜ਼ ਪਾਉਣੀ ਹੈ। ਜਿੱਥੇ ਕਾਲੀਆਂ ਕੀੜੀਆਂ ਜਾਂ ਕਾਲੇ ਕਾਢੇ ਹੈਗੇ ਵੱਡੇ ਵਾਲੇ, ਉੱਥੇ ਉਹਦੇ ਘਰ ਦੇ ਥੋੜ੍ਹਾ 6 ਇੰਚ ਦੂਰ ਇੱਦਾਂ ਕਰਕੇ ਪਾ ਦਿਓ। ਔਰ ਜਦੋਂ ਪਾਉਣਾ, ਆਪਣੀ ਜੋ ਆਪਣੀ ਵਿਸ਼ ਹੈਗੀ ਮੰਗੋਗੇ, ਪੂਰੀ ਹੋਏਗੀ, ਜੋ ਖਾਹਿਸ਼ ਕਰੋਗੇ ਪੂਰੀ ਹੋਏਗੀ, ਔਰ ਹੋ ਰਹੀ ਹੈ। ਅਗਰ ਤੁਹਾਡੇ ਘਰ ਦੇ ਕੋਲ ਕੋਈ ਨਦੀ ਹੈਗੀ ਹੈ ਜਾਂ ਕੋਈ ਸੂਆ ਹੈਗਾ ਜਾਂ ਨਹਿਰ ਹੈਗੀ ਆ, ਹੋ ਸਕੇ ਤਾਂ ਥੋੜ੍ਹੀ ਜਿਹੀ ਆਟੇ ਦੀਆਂ, ਪਿਓਰ ਆਟਾ, ਗੋਲੀਆਂ ਬਣਾ ਲਓ ਔਰ ਨਦੀ 'ਚ ਮੱਛੀਆਂ ਹੁੰਦੀਆਂ, ਉਹ 'ਚ ਥੋੜ੍ਹੀ ਜਿਹੀ ਪਾ ਦਿਓ, 10-15 ਗੋਲੀਆਂ ਰੋਜ਼ ਪਾ ਦਿਓ। ਤੁਹਾਡੇ ਘਰ ਖੁਸ਼ਹਾਲੀ ਆਏਗੀ, ਪੈਸਾ ਆਏਗਾ, ਤੁਹਾਡਾ ਚਾਰੋਂ ਪਾਸੇ ਇੱਜ਼ਤ ਹੋਏਗੀ, ਨਾਮ ਹੋਏਗਾ। ਕਰਕੇ ਦੇਖੋ। ਸਾਧ ਸੰਗਤ ਜੀ, ਇੱਕ ਕੰਮ ਜ਼ਰੂਰ ਕਰੋ, ਕਿਸੇ ਦਾ ਦਿਲ ਨਾ ਦੁਖਾਓ। ਪਤਾ ਨਹੀਂ ਉਸ ਦਿਲ ਦੇ ਵਿੱਚ ਰੱਬ ਦਾ ਕੋਈ ਕਿਣਕਾ ਹੋਏਗਾ ਕਿ ਬਹੁਤ ਪਰੇਸ਼ਾਨ ਫਿਰ ਹੋ ਜਾਓਗੇ। ਇਸ ਕਰਕੇ ਮਿੱਠਾ ਬੋਲੋ, ਨਿਉ ਚੱਲੋ, ਸਿਰ ਝੁਕਾ ਕੇ ਚੱਲੋ। ਇਹ ਨਹੀਂ ਕਿ ਅਸੀਂ ਸ਼ਰਮ ਨਾਲ ਜਾ ਰਹੇ ਹਾਂ, ਰੱਬ ਦੇ ਚਰਨਾਂ 'ਚ ਸਿਰ ਝੁਕਾ ਕੇ ਚੱਲ ਰਹੇ ਹਾਂ। ਜ਼ਿੰਦਗੀ ਬਦਲ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।